ਅਨਿਕਾ ਕੇਰਸਾਵਾਜੀ ਗਵਰਨਰ ਸਾਹਿਬ ਨੂੰ ਦੋਸਤੋ ਇਸ ਤਰ੍ਹਾਂ ਅੱਜ ਅਸੀਂ ਆਨਰੇਬਲ ਗਵਰਨਰ ਪੰਜਾਬ ਨੂੰ ਮਿਲੇ ਆ ਸਾਡੇ ਦੋ ਇੰਪੋਰਟੈਂਟ ਇਸ਼ੂਸ ਸੀਗੇ ਇੱਕ ਤਾਂ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ ਉਹ ਸਿਖਰਾਂ ਤੇ ਆ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ ਨੁਕਤਾ ਚੀਨੀ ਕਰਨ ਦਾ ਜਾਣਕਾਰੀ ਲੈਣ ਦਾ ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ ਚਾਹੇ ਉਹ 10 ਪੱਤਰਕਾਰਾਂ ਦੇ ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ ਚ ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖੈਰੇ ਤੇ ਕਰਤਾ ਪ੍ਰਗਟ ਸਿੰਘ ਤੇ ਕਰਤਾ ਸੁਖਵੀਰ ਸਿੰਘ ਬਾਦਲ ਤੇ ਕਰਤਾ ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ ਇਸ ਲਈ ਇੱਕ ਮੁੱਦਾ ਦਾ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭਲੱਤ ਵਿੱਚ ਕੀਤੀ ਗਈ ਹੈ ਪਿਛਲੀਆਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਚੋਣਾਂ ਵਿੱਚ ਨੌ ਮੁਕਦਮੇ ਦਰਜ ਕੀਤੇ ਗਏ ਨੇ 9 ਐਫ ਆਈ ਆਰ ਝੂਠੀਆਂ ਔਰ ਉਹਨਾਂ ਵਿੱਚ ਦੋ ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ ਜਿਹੜੇ ਸਰਪੰਚ ਨੇ ਪਿੰਡਾਂ ਦੇ ਨੰਬਰਦਾਰ ਨੇ ਉਹਨਾਂ ਨੂੰ ਚੁੰਨ-ਚੁੰਨ ਕੇ ਕਿਸੇ ਨੂੰ ਇਧਰੋਂ ਚੁਣ ਲਿਆ ਕਿਸੇ ਨੂੰ ਇਧਰੋਂ ਚੁਣ ਲਿਆ ਕਿਸੇ ਨੂੰ ਇਧਰੋਂ ਚੁਣ ਲਿਆ ਉਹਨਾਂ ਨੂੰ ਪਰਚਾ ਵਿੱਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ ਔਰ ਇੱਥੇ ਹੀ ਬਸ ਨਹੀਂ ਇੱਕ ਇਦਾਂ ਦੀ ਫਜ਼ੂਲ ਐਫਆਈਆਰ ਦਰਜ ਕੀਤੀ ਹੈ ਐਫਆਈਆਰ ਨੰਬਰ 251 ਪੁਲਿਸ ਸਟੇਸ਼ਨ ਸੁਬਾਨਪੁਰ ਇੱਕ ਫਰਜੀ ਜਿਹਾਗਾੜ ਬਣਾ ਲਿਆ ਕਿ ਜੀ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕੀਤਾ ਔਰ ਹੜ ਹੜਾਂ ਦੇ ਟਾਈਮ ਦੀ ਗੱਲ ਬਣਾ ਕੇ ਉਹਦੇ ਚ ਪਹਿਲਾਂ 7 ਬੰਦੇ ਨਾਮਜ਼ਦ ਕੀਤੇ ਔਰ ਉਸ ਤੋਂ ਬਾਅਦ ਉਹਨੂੰ ਅਣਪਛਾਤੇ ਰੱਖ ਦਿੱਤਾ ਐਂਡ ਅਨ ਅਦਰ ਅਨ ਅਡੈਂਟੀਫਾਈਡ ਪਰਸਨਸ ਅਣਪਛਾਤਿਆਂ ਵਿੱਚ ਚੱਲਦੀ ਇਲੈਕਸ਼ਨ ਚ ਜਿਹਦਾ ਦਿਲ ਕੀਤਾ ਉਹਨਾਂ ਇੰਪੋਰਟੈਂਟ ਬੰਦਿਆਂ ਨੂੰ ਉਹਦੇ ਚ ਨਾਮਜ਼ਦ ਕਰਤਾ ਇਹਦੇ ਨਾਲੋਂ ਜ਼ਿਆਦਾ ਅ ਮਤਲਬ ਬਦਲਾਖੋਰੀ ਪੋਲੀਟੀਕਲ ਵਿਂਡੇਟਾ ਪੋਲੀਟੀਕਲ ਟੈਰਰਿਜ਼ਮ ਮੇਰੇ ਖਿਆਲ ਸਾਰੇ ਦੇਸ਼ ਚ ਕਿਤੇ ਨਹੀਂ ਹੋ ਰਿਹਾ ਜੋ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ ਅਸੀਂ ਡੀਜੀਪੀ ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਸਾਨੂੰ ਪੂਰਾ ਇੱਕ ਡੈਲੀਗੇਸ਼ਨ ਦਾ ਸਮਾਂ ਦਿਓ ਉਹ ਜਿਹੜੇ 25 ਬੰਦੇ ਨਾਮਜ਼ਦ ਕੀਤੇ ਗਏ ਉਹ ਗਵਰਨਰ ਸਾਹਿਬ ਦੇ ਮੱਥੇ ਲਾਉਣੇ ਆ ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਵਾ ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਦੋਨਾਂ ਹੱਥਾਂ ਨਾਲ ਪੰਜਾਬ ਦੇ ਸਰੋਤਾਂ ਨੂੰ ਲੁੱਟਿਆ ਜਾ ਰਿਹਾ ਉਹਦੀ ਬੜੀ ਇੱਕ ਇੰਪੋਰਟੈਂਟ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਗਵਰਨਰ ਨੂੰ ਦਿੱਤੀ ਆ ਪਿਛਲੇ ਸਮੇਂ ਵਿੱਚ ਕੈਬਨਿਟ ਪੰਜਾਬ ਨੇ ਪੰਜਾਬ ਲੈਂਡ ਪ੍ਰਿਜ਼ਰਵੇਸ਼ਨ ਐਕਟ ਪੀ ਐਲ ਪੀ ਏ ਉਹਦੇ ਵਿੱਚ ਇੱਕ ਬੜੀ ਅ ਹੁਸ਼ਾਰੀ ਨਾਲ ਤਬਦੀਲੀ ਕੀਤੀ ਆ ਸੈਕਸ਼ਨ 4 ਨੂੰ ਅਮੈਂਡ ਕੀਤਾ ਜਿੰਨੇ ਰੈਸਟ੍ਰਿਕਟਿਡ ਏਰੀਆ ਸੀ ਚੰਡੀਗੜ੍ਹ ਦੀ ਪੈਰੀਫਰੀ ਦੇ ਉੱਤੇ ਬਾਹਰ ਨਵਾਂ ਚੰਡੀਗੜ੍ਹ ਦੇ ਲਾਗੇ ਮੋਹਾਲੀ ਦੇ ਲਾਗੇ ਔਰ ਇੱਥੋਂ ਲੈ ਕੇ ਪਠਾਨਕੋਟ ਤੱਕ ਜਿੰਨੀ ਕੰਡੀ ਦੀ ਬੈਲਟ ਸੀ ਇਹ ਸਾਰਾ ਰੈਸਟ੍ਰਿਕਟਿਡ ਏਰੀਆ ਸੀਗਾ ਫੋਰੈਸਟ ਲੈਂਡ ਸੀਗਾ ਗ੍ਰੀਨ ਬੈਲਟ ਸੀਗੀ ਇਥੇ ਕੋਈ ਵੀ ਵਿਅਕਤੀ ਫਾਰਮ ਹਾਊਸ ਨਹੀਂ ਸੀ ਬਣਾ ਸਕਦਾ ਪਹਿਲਾ ਸ਼ਰਤ ਸੀ ਕਿ 2.5 ਏਕੜ ਘਟੋ ਘਟ ਜ਼ਮੀਨ ਹੋਵੇ ਉਹਦੇ ਤੇ ਵੀ ਟੈਂਪਰੇਰੀ ਸਟਰਕਚਰ ਖੜਾ ਕੀਤਾ ਜਾ ਸਕਦਾ ਸੀਗਾ ਹੋਰ ਤੁਸੀਂ ਕੁਝ ਨਹੀਂ ਸੀ ਬਣਾ ਸਕਦੇ ਉਹਦੇ ਨਾਲ ਸਾਡੇ ਪੰਜਾਬ ਦੀ ਇਕੋਲਜੀ ਬਚੀ ਹੋਈ ਸੀ ਵਾਤਾਵਰਨ ਬਚਿਆ ਹੋਇਆ ਸੀਗਾ ਲੇਕਿਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਸ਼ਿਆਰੀ ਨਾਲ ਲੈਂਡ ਮਾਫੀਆ ਨਾਲ ਮਿਲ ਕੇ ਇਹਨਾਂ ਨੇ ਜਿਹੜੀ ਅਮੈਂਡਮੈਂਟ ਕੀਤੀ ਆ ਪੀਐਲਪੀਏ ਦੇ ਵਿੱਚ ਉਹਦੇ ਚ ਇਹਨਾਂ ਨੇ ਹੁਣ ਅਲਾਉ ਕਰਤਾ ਕਿ ਤੁਸੀਂ 2.5 ਏਕੜ ਦੀ بجائے 1 ਏਕੜ ਵਿੱਚ ਪੂਰਾ ਫਾਰਮ ਹਾਊਸ ਜਿੱਦਾਂ ਮਤਲਬ ਚੰਡੀਗੜ੍ਹ ਵਿੱਚ ਮਕਾਨ ਬਣਦੇ ਨੇ ਜਾਂ ਸ਼ਹਿਰਾਂ 'ਚ ਬਣਦੇ ਨੇ 70-80% ਕਵਰਡ ਏਰੀਆ ਤੁਸੀਂ ਮਕਾਨ ਬਣਾ ਸਕਦੇ ਹੋ ਔਰ ਇਹਦੇ 'ਚ ਜਿਹੜਾ ਲੈਂਡ ਮਾਫੀਆ ਦੀ ਗੱਲ ਕੀਤੀ ਆ ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਕੈਬਿਨੇਟ ਵਿੱਚ ਇਹ ਅਮੈਂਡਮੈਂਟ ਕਰਨੀ ਆ ਮਾਸਟਰ ਪਲਾਨ ਨੂੰ ਛੇੜਛਾੜ ਕਰਨੀ ਆ ਪਹਿਲਾਂ ਇਹਨਾਂ ਨੇ ਦਿੱਲੀ ਦੇ ਲੋਕਾਂ ਨੇ ਜਿਹੜੇ ਆਗੂ ਨੇ ਕੇਜਰੀਵਾਲ ਸਸੋਡਿਆ ਸੁਤਿੰਦਰ ਜੈਨ ਔਰ ਜਿਹੜਾ ਲੈਂਡ ਸ਼ਾਰਕਸ ਨੇ ਪੰਜਾਬ ਦੇ ਵਿੱਚ ਪਹਿਲਾਂ ਇਹਨਾਂ ਨੇ ਜ਼ਮੀਨਾਂ ਚੱਕੀਆਂ ਕਿਉਂਕਿ ਜਦੋਂ ਰੈਸਟ੍ਰਿਕਟਿਡ ਏਰੀਆ ਸੀਗਾ ਮਿਸਾਲ ਦੇ ਤੌਰ ਤੇ ਚੰਡੀਗੜ੍ਹ ਦੇ ਨੇੜੇ-ਨੇੜੇ ਰੈਸਟ੍ਰਿਕਟਿਡ ਏਰੀਆ ਦੀ ਕੀਮਤ 1 1 ਕਰੋੜ ਰੁਪਇਆ ਏਕੜ ਸੀਗਾ ਕਿਉਂਕਿ ਉੱਥੇ ਕੁਝ ਤੁਸੀਂ ਬਣਾ ਨਹੀਂ ਸਕਦੇ ਸੀਗੇ ਪਹਿਲਾਂ ਇਹਨਾਂ ਨੇ ਲੈਂਡ ਬੈਂਕ ਇਕੱਠਾ ਕੀਤਾ ਇੱਥੋਂ ਲੈ ਕੇ ਚੰਡੀਗੜ੍ਹ ਤੋਂ ਪਠਾਨਕੋਟ ਹੁਸ਼ਿਆਰਪੁਰ ਦੀ ਕੱਢੀ ਬੈਲਟ ਤੱਕ ਇਹਨਾਂ ਨੇ ਸਸਤੀਆਂ ਜ਼ਮੀਨਾਂ ਚੱਕੀਆਂ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਕਾਨੂੰਨ ਵਿੱਚ ਤਬਦੀਲੀ ਕਰਾ ਲੈਣੀ ਕੈਬਨਿਟ ਤੋਂ ਔਰ ਜ਼ਮੀਨਾ ਚੱਕਣ ਤੋਂ ਬਾਅਦ ਇਹਨਾਂ ਨੇ ਇਹ ਪੀਐਲਪੀਏ ਦਾ ਸੈਕਸ਼ਨ 4 ਵਿੱਚ ਜਿਹੜੀ ਤਬਦੀਲੀ ਕੀਤੀ ਆ ਉਹਦੇ ਨਾਲ ਕੀ ਹੋਇਆ ਕਿ ਓਵਰਨਾਈਟ ਰਾਤੋਂ ਰਾਤ ਇੱਕ ਦਾ 5 ਕਰੋੜ ਰੁਪਇਆ ਕਿਲੇ ਦਾ ਬਣਾ ਲਿਆ ਇਹਨਾਂ ਨੇ ਇਦਨੋਂ ਵੱਡੀ ਠੱਗੀ ਪੰਜਾਬ ਦੇ ਨਾਲ ਨਹੀਂ ਹੋ ਸਕਦੀ ਇਹ ਇੱਕ ਕਾਲੇਜੀ ਦਾ ਵੀ ਬਲਾਤਕਾਰ ਆ ਇੱਥੇ ਹੁਣ ਚੰਡੀਗੜ੍ਹ ਤੋਂ ਲੈ ਕੇ ਤੇ ਪਠਾਨਕੋਟ ਤੱਕ ਸਾਰਾ ਕੰਕਰੀਟ ਜੰਗਲ ਬਣ ਜਾਏਗਾ ਦਰਕਤ ਵੱਡੇ ਜਾਣਗੇ ਲੇਕਿਨ ਕਿਸੇ ਦਿੱਲੀ ਵਾਲਿਆਂ ਨੂੰ ਕੀ ਪਰਵਾਹ ਹੈਗੀ ਕਿਉਂਕਿ ਇੱਥੇ ਤਾਂ ਗੈਰ ਪੰਜਾਬੀਆਂ ਦਾ ਰਾਜ ਆ ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਸਾਡਾ ਡੀਜੀਪੀ ਗੈਰ ਪੰਜਾਬੀ ਸਾਡਾ ਹੋਮ ਸੈਕਟਰੀ ਗੈਰ ਪੰਜਾਬੀ ਸਾਡੇ ਰੇਰਾ ਦਾ ਚੇਅਰਮੈਨ ਗੈਰ ਪੰਜਾਬੀ ਸਾਡਾ ਇੰਡਸਟਰੀਅਲ ਕਾਰਪੋਰੇਸ਼ਨ ਦਾ ਚੇਅਰਮੈਨ ਗੈਰ ਪੰਜਾਬੀ ਜਿੰਨੀਆਂ ਇੰਪੋਰਟੈਂਟ ਅਸਾਈਨਮੈਂਟਸ ਪੋਜੀਸ਼ਨਾਂ ਨੇ ਸਾਰੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ ਆਣ ਕੇ ਕੋਠੀਆਂ ਤੇ ਕਬਜ਼ਾ ਕਰ ਲਿਆ ਸਾਡੀਆਂ ਸਾਡੇ ਦਫ਼ਤਰਾਂ ਦੇ ਉੱਤੇ ਕਬਜ਼ਾ ਕਰ ਲਿਆ ਜਿੰਨੀਆਂ ਨੌਕਰੀਆਂ ਉਹ ਸਾਰੀਆਂ ਗੈਰ ਪੰਜਾਬੀਆਂ ਨੂੰ ਦੇ ਦਿੱਤੀਆਂ ਬਹੁਤ ਵੱਡਾ ਧੋਖਾ ਬਹੁਤ ਵੱਡਾ ਫਰੋਡ ਇਹ ਸਰਕਾਰ ਨੇ ਕੀਤਾ ਔਰ ਅੱਜ ਮੈਂ ਗਵਰਨਰ ਸਾਹਿਬ ਨੂੰ ਚੇਤੇ ਕਰਾਇਆ ਕਿ ਤੁਸੀਂ ਜਿਹੜਾ ਟੋヨタ ਹਾਈਲਕਸ ਜਿਹੜੀਆਂ ਇਹਨਾਂ ਨੇ 144 ਗੱਡੀਆਂ ਖਰੀਦੀਆਂ ਸੜਕ ਸੁਰੱਖਿਆ ਫੋਰਸ ਲਈ ਉਹਦੀ ਰੈਪ੍ਰেজੈਂਟੇਸ਼ਨ ਤੇ ਤੁਹਾਡੀ ਵਾਲੇ ਤੁਹਾਡੇ ਵੱਲੋਂ ਦਿੱਤੇ ਹੁਕਮਾਂ ਦੀ ਹੁਕਮ ਅਦੂਲੀ ਕੀਤੀ ਆ ਗਵਰਨਰ ਸਾਹਿਬ ਨੇ ਲਿਖਿਆ ਪਿਛਲੇ ਦਿਨੀ ਡੀਜੀਪੀ ਨੂੰ ਕਿ ਇਹਦੀ ਪ੍ਰੋਪਰ ਜਾਂਚ ਕਰਾ ਕੇ ਤੇ ਰਿਪੋਰਟ ਦਿੱਤੀ ਜਾਵੇ ਲੇਕਿਨ ਡੀਜੀਪੀ ਨੇ ਪੰਜਾਬ ਸਰਕਾਰ ਨੇ ਗਵਰਨਰ ਦੇ ਹਦਾਇਤਾਂ ਨੂੰ ਛਿੱਕੇ ਤੇ ਟੰਗਿਆ ਵਾ ਔਰ ਤੁਸੀਂ ਸਾਰੇ ਜਾਣਦੇ ਕਿ ਟヨタ ਹਾਈਲੈਕਸੀ ਇੱਕ ਗੱਡੀ ਦੇ ਪਿੱਛੇ 10 ਤੋਂ 15 ਲੱਖ ਰੁਪਏ ਡਿਸਕਾਊਂਟ ਮਿਲਦਾ ਲੇਕਿਨ ਪੰਜਾਬ ਸਰਕਾਰ ਨੇ ਪੂਰੇ ਪੈਸੇ ਦਿੱਤੇ 144 ਗੱਡੀਆਂ ਦੇ ਤੇ ਬਾਅਦ ਵਿੱਚ ਪੈਸਾ ਕਮਿਸ਼ਨ ਵਿੱਚ ਖਾਦਾ ਬੀਜੀਪੀ ਦੇ ਨਾਮ ਤੇ ਬਿਲਿੰਗ ਆ ਭਗਵਾਨਤ ਮਾਨ ਉਹਦਾ ਹੋਮ ਮਿਨਿਸਟਰ ਆ ਔਰ ਇਹਦੋਂ ਵੱਡੀ ਠੱਗੀ ਬਲੈਕ ਐਂਡ ਵਾਈਟ ਓਪਨ ਐਂਡ ਸ਼ਟ ਕੇਸ ਆਫ ਕ腐ਸ਼ਨ ਲੇਕਿਨ ਕੋਈ ਜਾਂਚ ਨਹੀਂ ਕਰਾਈ ਪਰ ਜੇ ਸਾਡੇ ਤੇ ਐਫ ਆਈ ਆਰ ਦਰਜ ਕਰਨੀ ਆ ਤੇ ਉਹ ਤਾਂ ਫੋਰੈਂਸਿਕ ਜਾਂਚ ਘੰਟਿਆਂ ਚ ਹੀ ਲੈ ਆਉਂਦੇ ਨੇ ਔਰ ਜਿਹੜੀ ਆਡੀਓ ਦੀ ਜਾਂਚ ਕਰਾਈ ਉਹ ਕਿਵੇਂ ਕਿਹੜੀ ਫੋਰੈਂਸਿਕ ਆ ਅਦੀਸ਼ੀ ਦੀ ਅਦੀਸ਼ੀ ਦਾ ਜਿਹੜਾ ਵਾਇਸ ਸੈਂਪਲ ਤਾਂ ਲਿਆ ਹੀ ਨਹੀਂ ਸਾਡੀ ਲੈਬ ਨੇ ਉਹ ਕਿਵੇਂ ਕਹਤਾ ਕਿ ਉਥੇ ਅਦੀਸ਼ੀ ਨੇ ਫਲਾਣੇ ਸ਼ਬਦ ਨਹੀਂ ਬੋਲੇ ਇਸ ਤਰ੍ਹਾਂ ਦਾ ਫਰਾਡ ਪੰਜਾਬ ਦੇ ਵਿੱਚ ਚੱਲ ਰਿਹਾ ਅੱਜ ਸਾਡਾ ਬਫਦ ਜਿਹੜਾ ਸੀਗਾ ਉਹ ਕਿਸ ਪੰਜਾਬ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਅਤੇ ਦੂਜੇ ਆਫੀਸਰਜ਼ ਅਸੀਂ ਇਹ ਦੋਨੋਂ ਰੈਪ੍ਰেজentation ਆ ਗਵਰਨਰ ਨੂੰ ਦੇ ਕੇ ਆਏ ਆਂ ਆਸ ਕਰਦੇ ਆ ਕਿ ਗਵਰਨਰ ਕਨਸਟੀਟਿਊਸ਼ਨਲ ਹੈਡ ਆ ਇਹਦੇ ਵਿੱਚ ਕੋਈ ਨਾ ਕੋਈ ਮਦਖਲਤ ਕਰਕੇ ਤੇ ਇਸ ਪੰਜਾਬ ਨੂੰ ਇਨਸਾਫ ਤੋਂ ਆਉਣ ਦੀ ਕੋਸ਼ਿਸ਼ ਕਰਨਗੇ ਧੰਨਵਾਦ ਤੁਹਾਡਾ ਬਹੁਤ ਸਾਰਾ ਸਰ ਜੀ ਜੋ ਐਫ ਆਈ ਆਰ